ਦਾਰ ਜੀ ਜਤਿੰਦਰ ਸਿੰਘ ਪਤੀ ਲੱਗਦੇ ਸੀ ਕਿੱਥੇ ਸੀ ਡਿਊਟੀ ਉਹਨਾਂ ਦੀ ਪੀਆਸ ਉਹਨਾਂ ਦੀ ਮਹਾਲੀ ਡਿਊਟੀ ਸੀ ਬੀਐਸਫ ਕੰਪਨੀ ਕੀ ਗੱਲ ਹੋਈ ਉਹਨਾਂ ਦੀ ਇਨਤਾਨ ਕੀ ਤਬੀਰ ਤੇ ਖਰਾਬ ਹੋਣਾ ਡੈਥ ਹੋ ਗਈ ਏ ਡਿਊਟੀ ਤੇਰਾ ਹਾਂਜੀ ਡਿਊਟੀ ਦੇ ਨਾਲ ਅਸੀਂ ਸਰਕਾਰ ਕੋ ਇਹੋ ਹੀ ਅਪੀਲ ਕਰਦੇ ਹਾਂ ਕਿ ਸਾਡੇ ਬੱਚੇ ਛੋਟੇ ਛੋਟੇ ਨੇ ਸਾਡੀ امداد ਕੀਤੀ ਜਾਵੇ ਸਾਡਾ ਖਰਚਾ ਪਾਣੀ ਬਿਲਕੁਲ ਬੰਦ ਹੋ ਗਿਆ ਏ ਅਸੀਂ ਕੁਝ ਨਹੀਂ ਸਾਡੇ ਕੋਲ ਹੈਗਾ ਮਰੇ ਬੱਚੇ ਪੜ੍ਹਦੇ ਨੇ ਮੈਂ ਖਰਚਾ ਨਹੀਂ ਕਰ ਸਕਦੀ ਵੀ ਮੇਰੇ ਸਰਦਾਰ ਜੀ ਕੋਲ ਕੁਛ ਪੈਸਾ ਨਹੀਂ ਸੀ ਸਾਰੇ ਪੈਸੇ ਲੋ ਖਰਚ ਕਰ ਚੁੱਕੇ ਮੈਨੂੰ ਕੋਈ ਪਤਾ ਨਹੀਂ ਹੈ ਬੱਚਿਆਂ ਦੀ ਪੜਾਈ ਦਾ ਬਹੁਤ ਹੀ ਕਰਦਾ ਗੁਜ਼ਾਰਾ ਔਖਾ ਹੋ ਗਿਆ ਇਹ ਮੈਂ ਇਹ ਅਪੀਲ ਕਰਦੀ ਆਂ ਕਿ ਮੇਰੀ ਮਦਦ ਕੀਤੀ ਜਾਵੇ ਮੇਰਾ ਬੇਟਾ ਵੀ ਸਭ ਤੋਂ ਮਹਾਲੀ ਡੋਲਟੀ ਕਰਦਾ ਸੀ ਉੱਥੇ ਬਿਮਾਰ ਹੋਣ ਕਰਕੇ ਉਹਦੀ ਮੌਤ ਹੋ ਗਈ ਹੈ ਤੇ ਉਹ چھوٹے چھوٹے ਬੱਚੇ ਰਹਿ ਗਏ ਹਨ ਤੇ ਔਰਤਾਂ ਉਹਦਾ ਕੋਈ ਨਸੀਲਾ ਹੋਰ ਨਹੀਂ ਹੈ ਮਿਹਰਬਾਨੀ ਕਰਕੇ ਸਰਕਾਰ ਨੂੰ ਜਾਂ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਦੀ ਕੋਈ ਨਾ ਕੋਈ ਜੁਰਮਤ ਕਰਨ ਜਾਂ ਕਾਜ ਕਰਾ ਸਕੀ ਬੀਐਸਐਫ ਜਵਾਨ ਦੇ ਰਹੇ ਆ ਵੀ ਬਹੁਤ ਇਹੀ ਲੱਗ ਰਿਹਾ ਤੇ ਮੇਰੇ ਬਰਾਦਰ ਸੇ ਛੋਟੇ ਉਹ ਆਪਣਾ ਬੀਐਸਐਫ ਕੈਂਪ ਮਹਾਲੀ ਵਿੱਚ ਡਿਊਟੀ ਸੀ ਉਹਨਾਂ ਦੀ ਤੇ ਉਹਨਾਂ ਦੀ ਡਿਊਟੀ ਦੌਰਾਨ ਥੋੜੀ ਤਬੀਅਤ ਖਰਾਬ ਹੋਈ ਹਸਪੀਟਲ ਖੜਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਤੇ ਪੰਜਾਬ ਸਰਕਾਰ ਅੱਗੇ ਅਸੀਂ ਅਪੀਲ ਕਰਦੇ ਆ ਉਹਨਾਂ ਦੇ ਛੋਟੇ ਛੋਟੇ ਬੱਚੇ ਨੇ ਦੋ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਆ ਕਿ ਹੁਣ ਪੈਨਸ਼ਨ ਨਾਲ ਕੋਈ ਗੁਜ਼ਾਰਾ ਨਹੀਂ ਹੋ ਸਕਦਾ ਇਸ ਕਰਕੇ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਆ ਕਿ ਜੋ ਵੀ ਬਣਦੀ ਰਾਸ਼ੀ ਆ ਉਹ ਦਿੱਤੀ ਜਾਵੇ